ਇੱਧਰ ਆਓ, ਦਰਵਾਜ਼ਾ ਤੁਸੀਂ।
ਉਹ ਕੀ ਹੋ ਗਿਆ? ਤੂੰ ਕੀ ਅੰਦਰ ਕਰਨ ਡਈ ਆ?
ਅੰਦਰ ਮੈਂ ਕੀ ਕਰਨਾ, ਮੈਨੂੰ ਤਾਂ ਬੰਦ ਕੀਤਾ ਸੀ ਮੰਮੀ ਨੇ ਅੰਦਰ।
ਹੈਂ, ਉਹਨੇ ਤੈਨੂੰ ਕਾਹਦੇ ਲਈ ਬੰਦ ਕਰ ਦਿੱਤਾ?
ਐਵੇਂ ਬਿਨਾਂ ਗੱਲ ਤੋਂ। ਵੇਖ ਲਓ, ਉਦਣ ਵੀਹ ਹਜ਼ਾਰ ਦੀ ਗੱਲ ਕਰਨ ਡਏ ਨਾ ਇੱਥੇ ਬੈਠੇ, ਤੇ ਉਹ ਮੈਂ ਕਹਿ ਦਿੱਤਾ ਤੇ ਉਹਦਾ ਕਰਕੇ ਮੈਨੂੰ ਬੰਦ ਕੀਤਾ। ਤੇ ਨਾਲੇ ਮੇਰੀ ਹੋਰ ਗੱਲ ਸੁਣ ਲਓ, ਇਹਦੀਆਂ ਕਰਤੂਤਾਂ ਵੇਖ ਲਓ। ਇਹਨੇ ਨਾ ਸੋਨਾ ਲਿਆ ਨਾ ਕੋਲੋਂ,
ਹੈਂ, ਉਹਨਾਂ ਕੋ ਕਾਹਦੇ ਲਈ ਸੋਨਾ ਲੈ ਲਿਆ ਇਹਨੇ?
ਉਹੀ ਵੇਚ ਕੇ ਤੇ ਵੀਹ ਹਜ਼ਾਰ ਰੁਪਈਆ ਦੇਣਾ ਸੀਗਾ ਉੱਥੇ। ਪੈਸੇ ਇਕੱਠੇ ਕੀਤੇ, ਉਸੇ ਉਹੀ ਪੈਸੇ ਆਏ, ਹੋਰ ਇਹਦੇ ਕੋਲ ਕਿਹੜੇ ਆਏ? ਤੇ ਨਾਲੇ ਪੈਸੇ ਸੋਨਾ ਇਦਾਂ ਨਹੀਂ ਲਿਆ, ਉਹਨਾਂ ਤੋਂ ਚੋਰੀ ਲਿਆ ਪਿੰਦਰ ਹੁਣਾਂ ਤੋਂ। ਨਾ ਵੀ ਇਹਨੂੰ ਦੇ ਕੇ ਗਈ ਉਦੋਂ ਜਿਹੜੀਆਂ ਇੱਥੇ ਮੈਂ ਫੜ ਰਹੀਆਂ ਸੀ ਨਾ ਇਦਾਂ ਕੋਈ ਚੀਜ਼, ਉਹ ਸੋਨਾ ਹੀ ਸੀਗਾ।
ਹਾਏ ਵੇਖੋ ਕਿੱਡੇ ਪਾਪ ਕਮਾਉਣ ਡਈ ਆ ਇਹ ਮਾਂ ਮੇਰੀ। ਇਹਨੇ ਤੇ ਮੇਰਾ ਮੂੰਹ ਕਾਲਾ ਕਰਾਉਣਾ ਵਾ ਪਿੰਡ 'ਚ, ਹੋਰ ਨਹੀਂ ਗੱਲ ਕੋਈ ਵੀ ਹੈਗੀ।
ਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਮੈਨੂੰ ਤਾਂ ਲੱਗਦਾ ਪਹਿਲੀ ਗੱਲ ਉਹਨਾਂ ਨੂੰ ਲੱਗ ਹੀ ਗਿਆ ਵਾ, ਤੇ ਜੇ ਉਹ ਆ ਗਏ ਨਾ ਇੱਥੇ, ਉਹਨਾਂ ਨੇ ਸਾਡਾ ਵੀ ਨਹੀਂ ਛੱਡਣਾ ਕੁਛ ਵੀ। ਇਹ ਵੀ ਵੇਖ ਲਿਓ,
ਉਹਨਾਂ ਨੇ ਸਾਡਾ ਕਿੱਥੇ ਛੱਡਣਾ, ਪੱਤ ਪੱਤ ਉਹਨਾਂ ਨਿਸ਼ਾਨ ਮਾਰਨਾ, ਪਹਿਲਾਂ ਹੀ ਉਹ ਦੁਸ਼ਮਣ ਵਾ ਸਾਡੇ ਉਹ।
ਉਹਨਾਂ ਨੇ ਕਹਿਣਾ ਚੋਰੀ ਚੋਰੀ ਇਹ ਕਰਾਉਂਦੀ ਉਹਨਾਂ ਕੋਲੋਂ ਸਾਰੇ ਕੰਮ, ਐਡੀ ਇਹ ਹੈਗੀ ਆ। ਨਾਲੇ ਨਵ ਆਈ ਸੀਗੀ ਇੱਥੇ, ਉਹ ਰੋਣ ਖੱਪਣ ਡਈ ਇਹਦੀ ਜਾਨ ਨੂੰ ਕਿ ਸੋਨਾ ਦੇ ਮੈਨੂੰ, ਮੈਂ ਵਾਪਸ ਲੈ ਕੇ ਜਾਵਾਂ। ਤੇ ਇਹ ਉਹਨੂੰ ਕਹਿਣ ਡਈ ਵੀ ਹੈ ਨਹੀਂ ਮੇਰੇ ਕੋਲ ਸੋਨਾ। ਤੇ ਜਦੋਂ ਮੈਂ ਇੱਥੇ ਸੁਣ ਲਈਆਂ ਸਾਰੀਆਂ ਗੱਲਾਂ, ਤੇ ਮੈਂ ਕਿਹਾ ਮੈਂ ਦੱਸ ਕਿਉਂ ਨਹੀਂ ਉਹਦੀ ਮਾਂ ਨੂੰ ਜਰਾ ਵੀ ਇਹ ਕੰਮ ਕਰਦੀਆਂ ਫਿਰਦੀਆਂ ਤੁਸੀਂ, ਤੇ ਮੈਨੂੰ ਫੜ ਕੇ ਅੰਦਰ ਬੰਦ ਕਰ ਦਿੱਤਾ ਇੱਥੇ।
ਮੇਰੇ ਤਾਂ ਸਾਹ ਸੁੱਕਣ ਲੱਗ ਪਿਆ, ਮੈਂ ਕੀ ਜਵਾਬ ਦੇਣਾ ਪਿੰਡ ਨੂੰ, ਮੈਨੂੰ ਤਾਂ ਸਮਝ ਨਹੀਂ ਆਉਣ ਡਈ।
ਜੋ ਮਰਜ਼ੀ ਕਹੋ, ਹੁਣ ਪੁੱਛੋ ਤੇ ਸਹੀ ਇਹਨੂੰ ਬੁਲਾ ਕੇ ਜਰਾ, ਜਿਹੜਾ ਇੰਨੀਆਂ ਇਦਣ ਉਦਣ ਗੱਲਾਂ ਕਰਨ ਡਈ ਇੱਥੇ ਮੈਨੂੰ ਵੀ ਏਦਾਂ ਬੋਲਦੀ ਓਦਾਂ ਬੋਲਦੀ, ਇਹਨੂੰ ਪੁੱਛੋ ਜਰਾ ਵੀ ਇਹ ਕਿਹੜੇ ਕੰਮ ਕਰਦੀ ਫਿਰਦੀ ਆ।
ਉਹਨਾਂ ਕੋਲ ਤੇ ਪੈਸਾ ਨਹੀਂ ਆ।
ਤੇ ਡੈਡੀ ਵੀ ਰਲੇ ਹੋਏ ਇਹਦੇ ਨਾਲ।
ਹੈਂ,
ਹੋਰ ਕੀ ਆ, ਪੁੱਛੋ ਜਰਾ ਇਹਨੂੰ ਬਾਹਰੋਂ ਆਵਾਜ਼। ਮੈਨੂੰ ਤਾਂ ਕਰ ਗਈ ਕਮਰੇ ਦੇ ਵਿੱਚ ਬੰਦ, ਹੁਣ ਇਹਨੂੰ ਵੀ ਪੁੱਛੋ ਵੀ ਆ ਕੀ ਕਰਦੀ ਫਿਰਦੀ ਇਹ।
ਪੁੱਛਦਾ। ਆਜੋ ਮੰਮੀ ਆਜੋ।
ਕੀ ਗੱਲ ਆ? ਕਿਹੜਾ ਸੱਪ ਕੱਢਣਾ ਹੁਣ ਤੂੰ?
ਹੁਣ ਮੇਰੀ ਉਹ ਗੱਲ ਮੇਰੀ ਇਹੋ ਹੀ ਆ ਕਿ ਇਹਨੂੰ ਅੰਦਰ ਕਾਹਦੇ ਲਈ ਬੰਦ ਕੀਤਾ ਹੈ?
ਦੱਸ ਕੀ ਗੱਲ ਆ? ਇਹਦੀਆਂ ਕਰਤੂਤਾਂ ਦੇ ਕਰਕੇ। ਇਹ ਕਰਤੂਤਾਂ ਨੀ ਮੈਂ ਚੰਗੀਆਂ ਕਰਦੀ।
ਵੇਖ ਲਓ,
ਆਹੋ, ਕੀ ਵੇਖਾਂ? ਪਹਿਲਾਂ ਪੁੱਛ ਤੇ ਲੈ ਮਾਂ ਨੂੰ ਵੀ ਗੱਲ ਹੋਈ ਕੀ ਆ।
ਆਪਣੀ ਦੱਸੋ ਕਿਹੜੀ ਗੱਲ ਹੋਈ ਆ, ਕਿਹੜੀ ਕਰਕੇ ਮੈਨੂੰ ਬੰਦ ਕੀਤਾ ਵਾ?
ਉਹ ਰੋਜ਼ਾ ਗੱਲ ਸੁਣ ਲੈ।
ਮੈਂ ਕੀ ਦੱਸਣਾ ਵਾ?
ਮੇਰੀਆਂ ਕਰਤੂਤਾਂ ਨਹੀਂ ਕੋਈ।
ਤੂੰ ਦੱਸਦੀਆਂ ਵਾ ਸਾਰੀਆਂ ਨਾ, ਤੇਰੀ ਕਿਹੜੀ ਜ਼ੁਬਾਨ ਨਿੱਕੀ ਆ? ਇਸੇ ਕੰਮ ਨੂੰ ਅੰਦਰ ਵੜ ਕੇ ਦੱਸਣ ਡਈ ਆ ਸਾਰਾ ਕੁਝ। ਮੈਂ ਤੇ ਕੁਛ ਦੇਣ ਨਿਕਲੀ, ਮੈਨੂੰ ਚਾਹੀਦਾ ਮਾਰਨਾ ਜਿੰਦਰਾ, ਚਾਬੀ ਮੰਗਦਾ ਤੇ ਫੇਰ ਖੋਲਦਾ ਤੇਰਾ ਬੂਹਾ, ਠੀਕ ਵਾ ਨਾ?
ਪੁੱਛੋ।
ਉਹ ਦੱਸੋ ਮੰਮੀ ਕੀ ਗੱਲ ਹੋਈ ਆ, ਕਾਹਦੇ ਲਈ ਆਈ ਨਾ ਵੀ ਜਾਂ ਕੀ ਹਿਸਾਬ ਕਿਤਾਬ, ਦੱਸੋ ਮੈਨੂੰ ਸਾਰੀ ਗੱਲ। ਮੈਨੂੰ ਦੱਸਿਓ ਸੱਚ, ਪਰ ਇਹ ਨਹੀਂ ਰੋ ਰੋਜ਼ ਝੂਠ ਨਹੀਂ ਚੱਲਣੇ ਪਰਿਵਾਰਾਂ ਦੇ ਵਿੱਚ।
ਵੇ ਕਾਦੇ ਹਾਂ, ਮੈਨੂੰ ਡਰ ਨਹੀਂ ਪਿਆ ਵੇ ਤੇਰਾ। ਕਿੱਦਾਂ ਬੁੜਕ ਬੁੜਕ ਬੋਲਦਾ ਜਨਾਨੀ ਦੇ ਪਿੱਛੇ ਲੱਗ ਕੇ। ਪਹਿਲਾਂ ਇਹਨੂੰ ਪੁੱਛ ਵੀ ਇਹਨੂੰ ਮੈਂ ਸਾਰੀ ਗੱਲ ਸਮਝਾਈ ਸੀਗੀ ਵੀ ਇੱਥੇ ਬਹਿ ਤੇ ਵੇਖ ਆ ਸਾਰਾ ਕੁਝ, ਜੇ ਮੈਂ ਕੁਝ ਕਰਨ ਡਈ ਆ ਨਾ ਤੇ ਤੁਹਾਡੇ ਦੋਵਾਂ ਵਾਸਤੇ ਕਰਨ ਡਈ ਆ। ਮੇਰੀ ਕਿਹੜੀ ਕੋਈ ਧੀ ਆ ਜਿਹਨੂੰ ਮੈਂ ਢੋ ਕੇ ਦੇ ਆਉਣਾ ਸਾਰਾ ਕੁਝ? ਵੇਖੋ, ਸ਼ਰਮ ਕਰੋ ਚੰਗਾ। ਜੇ ਤੁਹਾਡੀ ਮਾਂ ਨੇ ਤੋਂ ਕੁਝ ਲਿਆ ਹੋਊਗਾ ਤੇ ਤੁਹਾਡਾ ਘਰ ਹੀ ਬਣਾਉਂਗੀ, ਮੈਂ ਕਿੱਥੇ ਦੇ ਆਉਣਾ ਵਾ?
ਤੇ ਮਾਤਾ ਉਹ ਤੇ ਮੰਗਣ ਆਉਣ ਡਈ ਆ ਘਰ, ਘਰ ਕੀ ਬਣਾਉਣਾ ਵਾ, ਉਹਨੂੰ ਦੇਣਾ ਕਿੱਥੋਂ ਆ ਕੱਲ ਨੂੰ?
ਤੇ ਮੈਂ ਉਹਦਾ ਰਿਸ਼ਤਾ ਨਹੀਂ ਕਰਾਇਆ ਹੈ?
ਆਪਣੇ ਹੱਥੀਂ ਚੁੱਕ ਕੇ ਲਿਆਈ ਇੱਥੇ, ਕਿੱਡਾ ਵਧੀਆ ਘਰ ਲੱਭ ਕੇ ਦਿੱਤਾ, ਤੇ ਮੇਰਾ ਕੋਈ ਹਿੱਸਾ ਨਹੀਂ ਬਣਦਾ। ਜੇ ਮੈਂ ਕੋਈ ਚੀਜ਼ ਲੈ ਹੀ ਲਈ, ਲੋੜ ਪੈ ਹੀ ਗਈ ਮੈਨੂੰ, ਤੇ ਕਿੱਧਰ ਦੀ ਆਖਰ ਆ ਗਈ ਆ? ਹੈ
ਲੋੜ ਕਾਦੀ ਪੈ ਗਈ ਹੈ ਤੁਹਾਨੂੰ? ਸਾਰੀਆਂ ਚੀਜ਼ਾਂ ਦੇ ਘਰ ਹੈਗੀਆਂ ਵਾ।
ਹਾਂ, ਬੜਾ ਕੁਛ ਹੈਗਾ ਤੇਰੇ ਘਰ। ਜਿਹੜੀ ਤੇਰੀ ਤਨਖਾਹ ਹੁੰਦੀ ਸੀ ਉਹ ਮਹਾਰਾਣੀਆਂ ਦੀ ਮੈਂ ਦੇਣ ਨਹੀਂ ਕੀ ਦੇਣੀ, ਤੇ ਆਪਾਂ ਕਿੱਥੇ ਡੁੱਬ ਕੇ ਮਰ ਜੀਏ ਹੈ?
ਤੇ ਫਿਰ ਹੁਣ ਲੋਕਾਂ ਦੇ ਘਰੇ ਚੋਰੀਆਂ ਕਰਨੀਆਂ ਵਾ? ਪੁੱਛੋ ਤਾਂ ਇਹਨਾਂ ਨੂੰ, ਅਗਲਿਆਂ ਨੇ ਆਉਣਾ ਵਾ ਇੱਥੇ, ਵੇਖ ਲਿਓ ਹੁਣ।
ਵੇਖਾਂ ਹਾਂ, ਚੋਰੀਆਂ ਕਰਨੀਆਂ, ਚੋਰੀਆਂ ਕਾਹਦੀਆਂ? ਆਪਣੀ ਭਤੀਜੀ ਕੋ ਚੀਜ਼ ਲਈ ਆ ਮੈਂ, ਠੀਕ ਆ ਨਾ?
ਹਾਂ, ਚੀਜ਼ ਲਈ ਆ।
ਮੈਂ ਚੋਰੀਆਂ ਨਹੀਂ ਕੀਤੀਆਂ, ਜ਼ਬਾਨ ਨਾ ਚਲਾ ਬਹੁਤੀ।
ਉਹ ਰੋਣ ਡਈ ਸੀ ਇਹਨਾਂ ਦੀ ਜਾਨ ਨੂੰ।
ਉਹ ਪਤਾ ਨਹੀਂ ਉਹਦਾ ਪੰਜਾਹ ਹਜ਼ਾਰ ਦਾ ਸੋਨਾ ਵਾ ਕਿ ਲੱਖ ਰੁਪਏ ਦਾ ਸੋਨਾ, ਸਾਡੇ ਤੇ ਜ਼ਿਆਦੇ ਪੈਸੇ ਪਾ ਦੇਣਗੇ ਤੇ ਕਿੱਧਰ ਨੂੰ ਜਾਣਾ ਵਾ ਅਸੀਂ?
ਉਹ ਕਿਤੇ ਨਹੀਂ ਪੈਸੇ ਪਾ ਦੇਣ ਲੱਗੇ, ਮੈਂ ਮੰਨਣਾ ਹੀ ਨਹੀਂਗਾ ਸੋਨਾ ਲਿਆ ਵਾ, ਠੀਕ ਆ ਨਾ? ਨਾਲੇ ਆਪਣੀ ਭਤੀਜੀ ਨੂੰ ਮੈਂ ਕਹਿਤਾ ਵਾ ਵੀ ਮੁੱਕਰਦਾ ਜਾ ਕੇ। ਨਾਲੇ ਨਾ ਇੱਕ ਗੱਲ ਹੋਰ ਸੁਣ ਲੈ ਮੇਰੀ ਧਿਆਨ ਨਾਲ, ਆਪਣੀ ਜਨਾਨੀ ਦੇ ਮੂੰਹ ਨੂੰ ਤਾਲਾ ਲਾ ਦੇ, ਠੀਕ ਆ ਨਾ? ਇਹਨੂੰ ਕਹ ਜ਼ਬਾਨ ਬੰਦ ਰੱਖ ਆਪਣੀ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਾ ਹੋਊਗਾ।
ਉਹ ਤਾਂ ਨਹੀਂ ਮੰਮੀ ਤਾਲਾ ਲੱਗਣਾ ਮੇਰੀ ਜ਼ੁਬਾਨ ਤੇ, ਮੈਂ ਤਾਂ ਦੱਸ ਕੇ ਹੀ ਰਹੂੰ ਉਹਨਾਂ ਨੂੰ।
ਦੱਸ ਕੇ ਰਹੂੰਗੀ ਜੱਦੀ ਕੇ ਥਾਂ ਦੀ। ਆ ਵੇਖਿਓ ਜ਼ਬਾਨ ਇਹਦੀ, ਹੈ? ਮੈਂ ਤੈਨੂੰ ਕਹਿਣ ਡਈ ਓ, ਇਹਦੀ ਜ਼ਬਾਨ ਨੂੰ ਤਾਲਾ ਮਾਰ ਲਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਖਿੱਚ ਦੇਣੀ ਓ।
ਮੰਮੀ ਉਹ ਸੱਚੀ ਆ, ਤੁਸੀਂ ਕਾਹਦੇ ਦੀ ਕਿਸੇ ਦੀ ਚੀਜ਼ ਰੱਖੀ ਆ ਪਹਿਲਾਂ ਦੱਸੋ।
ਵੇ ਕਾਹਦੀ ਸੱਚੀ ਆ ਉਹ? ਵੇ ਮੈਂ ਮੱਥਾ ਮਾਰਨ ਡਈ, ਮਰ ਜਾਓ, ਮੈਂ ਤੁਹਾਡੇ ਵਾਸਤੇ ਬਣਾਉਣ ਡਈ ਸਾਰਾ ਕੁਛ, ਤੁਹਾਨੂੰ ਫੇਰ ਅਕਲ ਨਹੀਂ ਆਉਂਦੀ।
ਉਹ ਸਾਨੂੰ ਨਹੀਂ ਜੇ ਕਿਸੇ ਵੀ ਗੱਲ ਦਾ ਪਤਾ, ਦੋ ਬੰਦੇ ਆ ਜਾਣ ਕੱਲ ਨੂੰ, ਚਾਰ ਬੰਦੇ ਆ ਜਾਣ, ਸਾਡੇ ਕੋਲ ਜਵਾਬ ਨਹੀਂ ਹੈਗਾ, ਤੁਸੀਂ ਆਪ ਹੀ ਦੇਣੇ ਜੇ ਲੋਕਾਂ ਨੂੰ।
ਦਰ ਫਿਟੇ ਮੂੰਹ ਤੁਹਾਡਾ, ਤੁਹਾਨੂੰ ਅਕਲ ਨਾ ਆਈ ਚਾਉਣਿਆ। ਤੁਸੀਂ ਇਹ ਨਹੀਂ ਸੋਚਦੇ ਵੀ ਜੇ ਸਾਡੀ ਮਾਂ ਕਰਨ ਡਈ ਆ ਤੇ ਸਾਡਾ ਹੀ ਕੁਛ ਬਣਨਾ ਵਾ। ਅੰਤਰ ਸ਼ਦਾਈ ਕਿਸੇ ਥਾਂ ਦੇ, ਜੇ ਅਕਲ ਹੋਵੇ ਤੇ ਘਾਟਾ ਕਾਹਦਾ ਵਾ ਖੱਤਿਓ ਤੁਹਾਨੂੰ। ਉਹੋ ਜਿਹੀ ਬਦਦਮਾਗ ਜਨਾਨੀ ਲੈਂਦੀ ਆ ਜਿਹੜੇ ਪਿੱਛੇ ਲੱਗਾ ਰਹਿੰਦਾ ਸਾਰਾ ਦਿਨ, ਹੈ? ਕਿਤੇ ਇੱਕ ਵਾਰੀ ਨਹੀਂ ਸੋਚਦਾ ਆਪਣੇ ਦਿਮਾਗ ਨਾਲ ਵੀ ਮੇਰੀ ਮਾਂ ਸੱਚੀ ਆ, ਉਹਦੇ ਪਿੱਛੇ ਹੀ ਕਰੀ ਜਾਂਦਾ ਵਾ। ਅਸੀਂ ਨਹੀਂ ਮਗਰ ਲੱਗਣਾ, ਅਸੀਂ ਨਹੀਂ ਐਉਂ ਕਰਨਾ, ਅਸੀਂ ਨਹੀਂ ਜਿਉਂ ਕਰਨਾ। ਜਦ ਦਫਾ ਉਹ ਟੱਠੇ ਖੂਹ ਚ ਪਹੁੰਚ ਜਾ ਕੇ ਆਪੇ ਸਾਂਭ ਲੂ ਸਾਰਾ ਕੁਛ ਮੈਂ, ਮੈਨੂੰ ਡਰ ਪਿਆ ਰਿਹਾ ਕਿਸੇ ਦਾ ਇੱਥੇ।
ਇਹ ਜੱਸ ਕਿੱਧਰ ਚਲ ਗਈ ਹੈ? ਹੈਂ, ਜਾ ਕੇ ਨਾ ਜੀਵਨ ਨੂੰ ਦੱਸਦਾ ਵਾਂ, ਕੋਈ ਪੰਗਾ ਹੀ ਨਾ ਪਾ ਦੇ।
ਵੇਖ ਕਿੱਦਾਂ ਜੁੱਤੀਆਂ ਲੈ ਲੈ ਰੱਖੀ ਜਾਂਦੀ ਰੰਗ ਬਰੰਗੀਆਂ, ਹੈ? ਤੇ ਇਹਨਾਂ ਨਹੀਂ ਪਤਾ ਲੱਗਦਾ ਵੀ ਕੀ ਕਰਨੀਆਂ ਇਹਦੀਆਂ, ਕਿੱਦਾਂ ਢੇਰ ਲਾਏ ਡੱਬਿਆਂ ਦੇ। ਗੰਦ ਤੇ ਇੰਨਾ ਪਾਉਂਦੀ ਆ ਨਾ, ਕਿਤੇ ਪਾਉਣ ਵਾਲਾ ਨਾ ਹੋਵੇ।
ਉਹ ਜੀਵਨ, ਉਹ ਜੱਸ ਕਿੱਧਰ ਜਾਣ ਡਈ ਉਹਨਾਂ ਦੇ ਪਿੰਦਰ ਕੇ ਘਰ ਨੂੰ।
ਹਾਂਜੀ। ਹਾਏ ਮੈਂ ਮਰ ਜਾ, ਪਿੰਦਰ ਘਰ ਚਲ ਗਈ ਆ।
ਮੈਂ ਤੇ ਹੁਣੇ ਆਇਆ ਭੱਜਿਆ ਉਹਨੂੰ ਵੇਖ ਕੇ ਉਹਦੇ ਵੱਲ।
ਸੜ ਗਈ ਕਿਸਮਤ ਮੇਰੀ, ਹੈ?
ਹੈਂ?
ਆਂਦੇ ਹੁੰਦੇ ਨਾ ਸਿਆਣੇ ਵੀ ਘਰ ਦਾ ਭੇਤੀ ਲੰਕਾ ਢਾਏ, ਇਹਨੇ ਉਹ ਕੰਮ ਕਰਨਾ ਜੇ।
ਮੈਂ ਕਹਿੰਦਾ ਕੋਈ ਸਿਆਪਾ ਨਾ ਪਾ ਦੇ।
ਸਿਆਪਾ ਪੈ ਗਿਆ ਕਿ ਸਿਆਪੇ ਦਾ ਕੀ ਪਾਉਣਾ ਹੋਰ, ਤੁਹਾਨੂੰ ਮੈਂ ਦੱਸਣੀ ਆ ਨਾ।
ਹੈਂ?
ਉਹ ਆਂਦੀ ਆਂਦੀ ਮੈਨੂੰ ਤੂੰ ਨਹੀਂ ਡੱਕ ਸਕਦੀ, ਮੈਂ ਜਾਣਾ ਹੀ ਜਾਣਾ ਵਾਂ। ਤੇ ਮੈਂ ਤਾਂ ਬਥੇਰਾ ਪਹਿਰਾ ਰੱਖਿਆ ਸਵੇਰ ਦਾ ਇੱਥੇ, ਮੈਂ ਮੁੰਡੇ ਨੂੰ ਨਖੱਤੇ ਨੂੰ ਕਿਹਾ ਸੀਗਾ।
ਉਹ ਗੁੰਨ ਵੱਟੇ ਜਿਹਨੂੰ ਕਹਿਣਾ ਸੀ ਨਾ, ਸਮਝਾਉਂਦਾ ਉਹਨੂੰ ਕੁਛ।
ਹਾਏ ਮੈਂ ਤਾਂ ਬਥੇਰਾ ਕਿਹਾ ਸੀਗਾ ਉਹਨੂੰ, ਮਰਜੇ ਨੂੰ ਕਿਹਾ ਕਿ ਅੰਦਰ ਪਾ ਲਾ, ਇਹ ਬਾਹਰ ਨਹੀਂ ਜਾਣੀ ਚਾਹੀਦੀ।
ਮੇਰਾ ਜੀ ਕਰਦਾ ਇਹਦੇ ਮਾਰਾਂ ਚਪੇੜ ਆਪਣੇ ਮੁੰਡੇ ਦੇ ਵੱਟ ਕੇ ਇੱਕ।
ਹੁਣ ਕੀ ਕਰਾਂਗੇ, ਹੈ? ਮੈਂ ਤਾਂ ਮੁੱਕਰ ਜਾਣਾ ਸੀਗਾ, ਮੈਂ ਤਾਂ ਮੰਨਣਾ ਹੀ ਨਹੀਂ, ਤੇ ਜਦੋਂ ਆਪਣਾ ਹੀ ਸਿੱਕਾ ਖੋਟਾ ਵਾ ਤਾਂ ਹੁਣ ਕੀ ਕਰਾਂਗੇ?
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ ਹਾਂਜੀ, ਠੀਕ ਆ, ਵਧੀਆ।
ਹੋਰ ਕੀ ਹਾਲ ਚਾਲ ਆ?
ਬਸ ਵਧੀਆ, ਤੁਸੀਂ ਦੱਸੋ?
ਬਸ ਆਪਣੇ ਵੀ ਠੀਕ। ਕੀ ਕਰਦਾ ਪਰਮਾ?
ਕੁਛ ਨਹੀਂ, ਉਹ ਵੀ ਘਰ ਹੀ ਸੀਗੇ। ਤੇ ਤਾਈ ਜੀ ਕਿੱਥੇ ਆ?
ਅੱਛਾ ਅੱਛਾ, ਉੱਥੇ ਪੁੱਤ ਅੰਦਰ ਹੀ ਆ, ਲੰਘ ਜਾਓ, ਹਾਂ ਮਿਲ ਲਓ ਜਾ ਕੇ।
ਅੱਛਾ, ਅੰਦਰ ਹੀ ਆ। ਠੀਕ।
ਹਾਏ ਹਾਏ, ਮੈਂ ਤੇ ਇੰਨਾ ਧਿਆਨ ਰੱਖਿਆ, ਕਿਹੜੇ ਵੇਲੇ ਚਲ ਗਈ ਆ? ਨਹੀਂ ਜੇ ਤੁਸੀਂ ਵੇਖ ਲਿਆ ਸੀਗਾ ਤਾਂ ਉਹਨੂੰ ਰੋਕ ਹੀ ਲੈਂਦੇ।
ਮੇਰੀ ਗੱਲ ਸੁਣ ਲਾ, ਉਹਦੀ ਜ਼ਬਾਨ ਬਹੁਤ ਚੰਗੀ ਆ, ਕੀ ਪਤਾ ਉਹਨੇ ਕਿਤਨਾ ਕੂਣਾ ਹੈ ਗਾੜੀਆਂ।
ਜ਼ੁਬਾਨ ਤੇ ਉਹਦੀ ਮਾੜੀ ਆ, ਪਰ ਕੀ ਕਰੀਏ ਹੁਣ ਹੈ, ਪਾਪਣ ਨੇ ਜਾ ਕੇ ਤੇ ਸਭ ਕੁਝ ਦੱਸ ਦੇਣਾ ਜੇ ਤੇ ਸਾਡੀ ਹੋ ਜਾਣੀ ਹੁਣ ਬੇਇੱਜ਼ਤੀ। ਕੀ ਕਰਾਂਗੇ ਜਦੋਂ ਆਪਣੀ ਨੌਂ ਨੇ ਜਾ ਕੇ ਸਭ ਕੁਝ ਦੱਸਤਾ ਵੀ ਮੇਰੀ ਸੱਸ ਨੇ ਇਹ ਕੰਮ ਕੀਤਾ ਵਾ।
ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਕਹਿੰਦਾ ਪ੍ਰਮੋਦ ਇੱਥੇ ਕਿਧਰ ਹੋਣਾ ਵਾ, ਉਹਨੂੰ ਫੋਨ ਕਰਕੇ ਸੱਦ ਤੇ ਉਹਨੇ ਮਰਗ ਲਾ ਉਹਦੇ।
ਮੈਂ ਕੀ ਕਰਾਂ, ਮੈਨੂੰ ਕੁਛ ਨਹੀਂ ਜੇ ਸੁੱਝਣ ਡਿਆ। ਮੈਂ ਤਾਂ ਬੜਾ ਹੁਸ਼ਿਆਰੀ ਨਾਲ ਕੰਮ ਕੀਤਾ ਸੀ ਸਾਰਾ ਵੀ ਮੈਂ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ।
ਚੱਲ ਹੁਣ ਜੋ ਹੋ ਗਿਆ ਨਾ, ਹੁਣ ਤੂੰ ਮੰਨੀ ਨਾ ਕੋਈ ਗੱਲ।
ਮੈਂ ਕਿੱਥੇ ਮੰਨਣੀ ਆ, ਪਰ ਮੈਂ ਕਰਾਂ ਕੀ, ਮੈਨੂੰ ਤੇ ਡੁੱਬ ਜਾਣੀ ਦਾ ਪਤਾ ਲੱਗਾ ਵੀ ਕਿਹੜੇ ਵੇਲੇ ਨਿਕਲ ਗਈ ਆ। ਚਲ ਪਰੇ ਹੋ, ਵੇਖਾਂ ਜਾ ਕੇ।
ਚਲਾ ਵੇਖੀਏ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਵਧੀਆ ਵਧੀਆ।
ਤੇ ਨਵ ਕਿੱਥੇ ਆ?
ਨਾ ਉਹ ਅੰਦਰ ਬੈਠੀ, ਆ ਜਾ ਉੱਥੇ ਬਾਹਰ ਬੈਠੀ ਆ।
ਆਹੋ, ਆ ਜਾਓ। ਦਰਵਾਜ਼ਾ ਬੰਦ ਕਰ ਦਿਓ।
ਸੁੱਖ ਵਾ ਪੁੱਤ?
ਆ ਜਾਓ, ਤੁਹਾਨੂੰ ਦੱਸਦੀ ਹਾਂ। ਬਹਿ ਜਾਓ। ਦਰਵਾਜ਼ਾ ਬੰਦ ਮੈਂ ਤਾਂ ਕਰਾਇਆ ਸੀ, ਮੈਂ ਕਿਹਾ ਕਿਤੇ ਨਵ ਨਾ ਵੇਖ ਲੇ।
ਨਹੀਂ, ਉਹ ਅੰਦਰ ਬੈਠੀ ਹੈ।
ਅੱਛਾ, ਮੈਂ ਤਾਂ ਆਈ ਸੀ, ਮੈਂ ਕਿਹਾ ਪਤਾ ਨਹੀਂ ਤੁਹਾਨੂੰ ਪਤਾ ਕਿ ਨਹੀਂ ਕਿਸੇ ਗੱਲ ਦਾ ਕਿ ਨਹੀਂ। ਉੱਦਣ ਮੈਂ ਆਈ ਸੀ ਨਾ ਤੁਹਾਡੇ ਕੋਲ ਕਿ ਤੁਸੀਂ ਇਹਦਾ ਮਾੜਾ ਜਿਹਾ ਧਿਆਨ ਰੱਖਿਆ ਕਰੋ, ਉਹੀ ਗੱਲ ਕੀਤੀ ਨਾ ਇਹਨੇ।
ਆਹ। ਹੁਣ ਕੀ ਹੋਇਆ ਵਾ?
ਇਹਨੇ ਤੁਹਾਡਾ ਕਿਤੇ ਸੋਨਾ ਚੁੱਕ ਕੇ ਨਾ ਸਾਰਾ ਤੇ ਮੇਰੀ ਮੰਮੀ ਨੂੰ ਦੇ ਕੇ ਆਂਦਾ ਵਾ ਉੱਥੇ।
ਅੱਛਾ ਪੁੱਤ, ਐਡੀ ਵੱਡੀ ਗੱਲ।
ਹਾਏ ਹਾਏ, ਇਹ ਇੱਥੇ ਕੀ ਕਰਨ ਆਈ ਆ? ਪਾਣੀ ਤੇ ਬਾਅਦ ਚ ਪੀਣੀ ਆ, ਪਹਿਲਾਂ ਜਾ ਕੇ ਤੇ ਇਹਨੂੰ ਲਿਆਉਣੀ ਆ ਅੰਦਰ ਠਾਲ ਕੇ ਕਿਸੇ ਬਹਾਨੇ। ਇਹ ਨਾ ਹੋਏ ਸਰਦਾਰ ਜੀ ਸਾਰਾ ਕੁਝ ਮੰਮੀ ਨੂੰ ਦੱਸ ਦੇ। ਮੈਂ ਤੇ ਪਿੰਦਰ ਦੇ ਮੂੰਹ ਤੇ ਹੱਥ ਰੱਖਾਂ ਦੀ ਆ ਵੀ ਘਰ 'ਚ ਲੜਾਈ ਨਾ ਪਏ।
ਹੋਰ ਕੀ ਤਾਈ ਜੀ, ਅਗਲੀ ਤੁਹਾਡੇ ਘਰ ਚੋਂ ਸਾਰਾ ਸਮਾਨ ਲਈ ਜਾਂਦੀ, ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ। ਉਹਨੇ ਤਾਂ ਸਾਰਾ ਸਮਾਨ ਉੱਥੇ ਢੋ ਦੇਣਾ ਵਾ।
ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਤੁਸੀਂ ਇੱਥੇ ਕਾਹਦੇ ਲਈ ਬੈਠੇ ਹੋ? ਬਾਹਰ ਆ ਜਾਓ ਅੰਦਰ।
ਕੋਈ ਨਹੀਂ, ਠੀਕ ਆ ਅਸੀਂ ਇੱਥੇ ਹੀ। ਸਹੀ ਆ, ਹਵਾ ਹੁਵਾ ਚੱਲਣ ਡਈ ਆ।
ਹਵਾ ਕਿੱਥੇ ਚੱਲਣ ਦੀ ਹੈ, ਕਿੰਨੀ ਗਰਮੀ ਹੈ। ਤੇ ਮੰਮੀ ਤੁਸੀਂ ਇੱਥੇ ਬਿਠਾਇਆ, ਇਹਨਾਂ ਨੂੰ ਅੰਦਰ ਲੈ ਆਉਣਾ ਸੀ।
ਚੱਲ ਕੋਈ ਨਹੀਂ, ਕਦੀ ਆਈ ਨਹੀਂ, ਕਦੀ ਆਈ ਨਹੀਂ ਤੇ ਚੱਲ ਮੇਰੇ ਲਾਗੇ ਬਹਿ ਗਈ ਆ।
ਕੋਈ ਨਹੀਂ, ਅਸੀਂ ਮਾੜਾ ਜਿਹਾ ਕੋਈ ਗੱਲ ਕਰਨ ਡਏ ਸੀਗੇ ਤਾਂ ਕਰਕੇ।
ਕੋਈ ਗੱਲ ਨਹੀਂ, ਜਾ ਮੇਰੀ ਧੀ, ਤੂੰ ਚਾਹ ਬਣਾ ਕੇ ਲਿਆ।
ਆਹੋ, ਜਾਓ ਤੁਸੀਂ ਚਾਹ ਬਣਾ ਕੇ ਲੈ ਕੇ ਆਓ ਵਧੀਆ ਜੀ।
ਚਾਹ ਤੇ ਕੋਈ ਨਹੀਂ ਮੰਮੀ, ਮੈਂ ਬਣਾ ਹੀ ਲਿਆਉਂਦੀ ਆ। ਜਾਓ ਤੁਸੀਂ ਵੀ ਮੇਰੇ ਨਾਲ।
ਨਹੀਂ ਨਹੀਂ, ਕੋਈ ਨਹੀਂ, ਮੈਨੂੰ ਤਾਈ ਨਾਲ ਥੋੜਾ ਜਿਹਾ ਕੰਮ ਸੀਗਾ, ਤੁਸੀਂ ਬਣਾ ਲਿਆਓ ਚਾਹ, ਜਾਓ।
ਵੇਖ ਲਿਆ, ਉਹਦੇ ਵੀ ਰੰਗ ਉੱਡ ਗਏ ਨਾ ਮੈਨੂੰ ਵੇਖ ਕੇ। ਇਸੇ ਕਰਕੇ ਤੇ ਹੁਣ ਗਈ ਸੀਗੀ ਇਹ ਤਾਂ ਸਾਡੇ ਘਰ ਉੱਥੇ ਮੰਮੀ ਦੇ ਕੋਲ, ਤੇ ਇਹ ਰੋਣ ਡਈ ਸੀਗੀ ਕਿ ਮੈਨੂੰ ਸੋਨਾ ਦੇ, ਕਿਤੇ ਇੱਥੇ ਤੁਹਾਡੇ ਘਰ ਪਤਾ ਲੱਗ ਗਿਆ ਵਾ ਪਿੰਦਰ ਨੂੰ।
ਚੱਲ ਮਨਾ, ਹੁਣ ਚਾਹ ਤੇ ਤੈਨੂੰ ਇਹਦੇ ਵਾਸਤੇ ਬਣਾਉਣੀ ਪੈਣੀ। ਇਹ ਵੀ ਬੜੀ ਚਲਾਕ ਆ। ਵੇਲਾ ਆਖਿਆ ਵੀ ਆ ਜਾ ਮੇਰੇ ਲਾਗੇ ਤੇ ਉੱਠਣ ਦਾ ਨਾਂ ਨਹੀਂ ਲਿਆ। ਤੇ ਓਦਾਂ ਭੂਆ ਬੜੀ ਚਲਾਕ ਬਣਦੀ ਆ ਆਪਣੇ ਆਪ 'ਚ ਕਿ ਮੈਂ ਆਪੇ ਇਹਨੂੰ ਸਾਂਭ ਲਾਂਗੀ। ਸਾਂਭੀ ਤੇ ਇਹਦੇ ਕੋਲੋਂ ਘੜੀ ਵੀ ਨਹੀਂ ਗਈ। ਅਗਲੀ ਨੇ ਸਾਰਾ ਕੁਝ ਦੱਸ ਦੇਣਾ ਹੁਣ।
ਪੁੱਤ, ਮੈਂ ਤੈਨੂੰ ਇੱਕ ਗੱਲ ਦੱਸਾਂ, ਇਹ ਜਿਹੜੇ ਸੋਨੇ ਦੀ ਗੱਲ ਵਾ ਨਾ, ਇਹ ਮੈਨੂੰ ਲੋੜ ਪੈ ਗਈ ਆਪਣੇ ਪੇਕੇ, ਤੇ ਮੈਂ ਮੰਗਿਆ ਇਹਦੇ ਕੋਲ ਪਿੰਦਰ ਕੋਲ ਵੀ ਪੁੱਤ ਸੋਨਾ ਦੇ ਦੇ, ਤੇਰੇ ਮਾਮੇ ਨੂੰ ਲੋੜ ਆ, ਤੇ ਆਂਦਾ ਵੀ ਕੋਈ ਨਹੀਂ ਦੇ ਦਾਂਗਾ।
ਹੂੰ
ਤੇ ਜਦੋਂ ਮੰਗਿਆ ਤੇ ਨਾ ਮੇਰਾ ਲਾਤਾ, ਇਹ ਮੰਮੀ ਨੇ ਚੁੱਕ ਲਿਆ, ਇਹ ਲੱਭਦਾ ਨਹੀਂ ਲੱਭਦਾ ਨਹੀਂ। ਪਰ ਮੈਨੂੰ ਕੀ ਪਤਾ ਸੀ ਕਿ ਸੋਨਾ ਇਹਨੇ ਆਪਣੀ ਭੂਆ ਨੂੰ ਦੇ ਛੱਡਿਆ ਵਾ। ਤੇ ਤਿੰਨ ਚਾਰ ਦਿਨ ਹੋ ਗਏ ਲੜਾਈ ਬੜੀ ਪਈ ਤੇ ਦੱਸਦੇ ਕੱਖ ਨਹੀਂ। ਜੇ ਮੈਂ ਪੁੱਛਦੀ ਸੀ ਨਾ ਤੇ ਮੈਨੂੰ ਮੇਰਾ ਪੁੱਤ ਕਹਿੰਦਾ ਸੀ, ਮਾਤਾ ਤੂੰ ਨਾ ਕਿਸੇ ਦੀ ਗੱਲ 'ਚ ਆ, ਕੋਈ ਗੱਲ ਨਹੀਂ, ਨਿੱਕੀਆਂ ਮੋਟੀਆਂ ਗੱਲਾਂ ਤਾਂ ਹੋ ਹੀ ਜਾਂਦੀਆਂ।
ਹੂੰ
ਪੁੱਤ ਮੈਨੂੰ ਕੀ ਪਤਾ ਵੀ ਐਡਾ ਵੱਡਾ ਇਹਨਾਂ ਨੁਕਸਾਨ ਕੀਤਾ ਤੇ ਇੰਨੀ ਤਾਂ ਲੜਾਈ ਪਈ ਹੈ।
ਲੱਭਣਾ ਕੀ ਸੀ ਸੋਨਾ ਤੁਹਾਡੇ ਘਰੋਂ? ਹੁੰਦਾ ਤਾਂ ਲੱਭਦਾ। ਉਹ ਤਾਂ ਉਹਨੇ ਉਧਰ ਦਿੱਤਾ ਆਪਣੀ ਭੂਆ ਨੂੰ, ਉਹਨੇ ਅਗਲੀ ਨੇ ਵੇਚ ਵੱਟ ਕੇ ਖਾ ਜਾਣਾ ਸਾਰਾ ਕੁਝ। ਪਹਿਲੀ ਤਾਂ ਗੱਲ ਇਹ ਮੇਰੀ ਆ ਵੀ ਉਹਨੇ ਇੱਕ ਮੈਨੂੰ ਉੱਥੇ ਗੂਠੇ ਲਾਇਆ ਵਾ ਵੀ ਹਾਂ ਵੀ ਕਿਸੇ ਗੱਲੋਂ ਕੁਛ ਕਣੀ ਨਹੀਂ ਦੇਣ ਡਈਗੀ, ਹਰ ਗੱਲ ਤੇ ਇਦਾਂ ਕਰਦੀ ਏ, ਇਦਾਂ ਲੜਾਈ ਪਾਉਂਦੀ ਜਿੱਦਾਂ ਮੈਂ ਉਹਦੀ ਦੁਸ਼ਮਣ ਹੁੰਨੀ ਆ। ਜੇ ਇੱਧਰ ਵਾ ਤੇ ਇਹਨਾਂ ਦੋਵਾਂ ਨੇ ਰਲ ਕੇ ਇੱਧਰ ਤੁਹਾਨੂੰ ਗੂਠੇ ਲਾਇਆ ਵਾ, ਸਾਰਾ ਸਮਾਨ ਢੋਈ ਜਾਂਦੀਆਂ ਉੱਧਰ। ਤੇ ਮੇਰੀ ਇੱਕ ਹੋਰ ਗੱਲ ਸੁਣੋ, ਆ ਜਿਹੜੀ ਆਈ ਨਾ ਹੁਣੇ ਮੈਨੂੰ ਚਾਹ ਪੁੱਛਣ, ਇਹ ਚਾਹ ਨਹੀਂ ਪੁੱਛਣ ਆਈ, ਇਹਨੂੰ ਇਸ ਗੱਲ ਦਾ ਡਰ ਸੀ ਕਿਤੇ ਮੇਰੀ ਮੰਮੀ ਨੂੰ ਦੱਸ ਨਾ ਜਾਵੇ। ਇਹ ਇਹ ਵੀ ਮੈਨੂੰ ਧੱਕੇ ਮਾਰ ਕੇ ਅੰਦਰ ਬੰਦ ਕੀਤਾ ਇਹਨਾਂ ਨੇ ਦੋਵਾਂ ਜਾਣੀਆਂ ਨੇ। ਜਦੋਂ ਮੈਂ ਇਹਨਾਂ ਦੀਆਂ ਗੱਲਾਂ ਸੁਣ ਲਈਆਂ ਦੋਵਾਂ ਦੀਆਂ ਕਿ ਹਾਂ ਸੋਨੇ ਦੀ ਗੱਲ ਕਰਨ ਡਈਆਂ, ਮੈਂ ਕਿਹਾ ਮੈਂ ਦੱਸ ਕੇ ਆਉਂਦੀ ਹੁਣੇ ਤਾਈ ਨੂੰ, ਤੇ ਇਹ ਤਾਂ ਮੈਨੂੰ ਦੋਵਾਂ ਜਾਣੀਆਂ ਨੇ ਰਲ ਕੇ ਮੈਨੂੰ ਅੰਦਰ ਧੱਕੇ ਮਾਰ ਕੇ ਬੰਦ ਕੀਤਾ ਅੰਦਰ। ਉਹ ਤਾਂ ਮੈਨੂੰ ਪਰਮ ਨੇ ਆਣ ਕੇ ਖੋਲਿਆ, ਉਹਨੇ ਕੱਢਿਆ ਬਾਹਰ।
ਚੱਲ ਪੁੱਤ, ਜੇ ਜੀਵਨ ਸਾਡੇ ਨਾਲ ਇਦਾਂ ਕਰਨ ਡਈ ਹੈ ਨਾ, ਤੇ ਜੀਵਨ ਦੇ ਵੀ ਜ਼ਰੂਰ ਅੱਗੇ ਆਉਣਗੀਆਂ। ਕੋਈ ਨਹੀਂ, ਜੇ ਮੇਰੇ ਘਰੋਂ ਸੋਨਾ ਲੈ ਗਈ ਹੈ ਨਾ ਨੂੰਹ ਨਾਲ ਮਿੱਠੀ ਬਣ ਕੇ, ਤੇ ਕੋਈ ਨਹੀਂ, ਹੁਣ ਮੇਰੇ ਪੁੱਤ ਨੂੰ ਵੀ ਪਤਾ ਲੱਗ ਹੀ ਜਾਣਾ ਵਾ ਵੀ ਉੱਥੇ ਗਿਆ, ਆਪੇ ਵੇਖੀ ਕਢਾਉਂਦਾ ਕਿਹੜੇ ਰੁੱਖ ਵਾ, ਲੱਗ ਪਤਾ ਜਾਊਗਾ ਜੀਵਨ ਨੂੰ ਵੀ।
ਮੇਰੀ ਇੱਕ ਗੱਲ ਸੁਣੋ, ਤੁਸੀਂ ਦੱਸੋ ਸਾਰਿਆਂ ਨੂੰ ਇੱਥੇ, ਆਪਣੇ ਮੁੰਡੇ ਨੂੰ ਵੀ ਦੱਸੋ ਤੇ ਆਪਣੇ ਘਰ ਵਾਲੇ ਨੂੰ ਵੀ ਦੱਸੋ, ਤਾਇਆ ਜੀ ਨੂੰ ਵੀ, ਵੀ ਹਾਂ ਆਹ ਗੱਲਾਂ ਕਰਦੀ ਫਿਰਦੀ ਆ, ਫਿਰ ਕਿਤੇ ਇਹਨੇ ਸੈੱਟ ਹੋਣਾ ਵਾ, ਨਹੀਂ ਤਾਂ ਇਹਨੇ ਤਾਂ ਸਾਰਾ ਕੁਝ ਢੋ ਦੇਣਾ ਵਾ, ਹਜੇ ਤਾਂ ਸੋਨਾ ਹੀ ਲੈ ਕੇ ਗਈ ਆ।
ਚੱਲ ਪੁੱਤ ਸਹੀ ਇਹ ਗੱਲ ਕਰ, ਬੜੀ ਚਲਾਕ ਆ, ਕਿਤੇ ਕਿਤੇ ਕੰਧ ਨਾਲ ਨਾ ਲੱਗੀ ਹੋਵੇ। ਮੈਂ ਤੇਰਾ ਨਾਂ ਨਹੀਂ ਲੈਣਾ, ਤੇਰੀ ਗੱਲ ਲੜਾਈ ਪਊਗੀ। ਮੈਂ ਓਦਾਂ ਕਹਿਣਾ ਸੋਨੇ ਦਾ ਪਤਾ ਕਰੋ ਸੋਨਾ ਗਿਆ ਕਿੱਥੇ, ਆਪੇ ਮੁੜ ਕੇ ਦੱਸਣਗੇ।
ਮੈਨੂੰ ਡਰ ਨਹੀਂ ਮਾਰਿਆ ਇਹਦਾ, ਤੁਸੀਂ ਭਾਵੇਂ ਮੇਰਾ ਹੀ ਨਾਂ ਲੈ ਦਿਓ, ਮੇਰੇ ਨਾਲ ਤਾਂ ਸਾਰਾ ਕੁਝ ਕਰ ਆਈਆਂ ਵਾ ਉੱਥੇ ਇਹ ਦੋਵੇਂ ਜਾਣੀਆਂ।
ਅੱਛਾ, ਇੰਨਾ ਕੁਝ ਕਰ ਲਿਆ ਵਾ?
ਤੇ ਹੋਰ ਕੀ, ਉੱਥੇ ਮੈਨੂੰ ਧੱਕੇ ਮਾਰ ਕੇ ਤਾਂ ਅੰਦਰ ਸੁੱਟ ਆਈਆਂ, ਹੋਰ ਕੀ ਇਹਨਾਂ ਨੇ ਕਰਨਾ ਸੀਗਾ।
ਵੇਖ ਲਾ, ਇੱਥੇ ਏਡੀ ਚਲਾਕ ਵਾ ਨਾ, ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਤੇ ਪਰ ਇੰਨੀ ਲੜਾਈ ਵੀ ਅੰਦਰ ਕਿਤੇ ਮਰਨ ਤੱਕ ਗਏ ਸੀਗੇ।
ਇਸੇ ਲੜਾਈ ਦਾ ਕਰਕੇ ਤਾਂ ਉੱਥੇ ਗਈ ਸੀ ਇਹ, ਉੱਥੇ ਜਾ ਕੇ ਉਹਨੂੰ ਰੋਣ ਡਈ ਸੀਗੀ ਵੀ ਹਾਂ ਵੀ ਮੈਨੂੰ ਦੇ ਪੈਸੇ, ਪੈਸੇ ਦੇ ਤੇ ਮੈਂ ਸੋਨਾ ਲੈ ਕੇ ਆਵਾਂ ਤੇ ਆਪਣਾ ਵਾਪਸ ਘਰੇ ਲੈ ਕੇ ਜਾਵਾਂ।
ਇਸੇ ਕਰਕੇ ਇਹ ਲੜਾਈ ਪਾਉਣ ਡਈ ਇੱਥੇ ਵੀ।
ਉਹਨੇ ਕਿੱਥੋਂ ਦੇਣਾ? ਜੇ ਤਾਂ ਉਹਨੇ ਕਿਤੇ ਗਹਿਣੇ ਪਾ ਲਿਆ ਹੋਇਆ, ਮੁੜ ਕੇ ਨਹੀਂ ਮਿਲਣਾ।
ਉਹਨੇ ਨਹੀਂ ਦੇਣਾ ਹੁਣ ਜਿਹੜਾ ਉਹਨਾਂ ਉਹਦਾ ਜਿਹੜਾ ਉਹਦੇ ਹੱਥ 'ਚ ਚਲ ਗਿਆ, ਉਹ ਤਾਂ ਨਹੀਂ ਮਿਲਣਾ ਤੁਹਾਨੂੰ ਵਾਪਸ। ਤੇ ਮੈਂ ਤੇ ਇਹ ਕਹੂੰਗੀ ਜਿਹੜਾ ਹੁਣ ਅੱਗੇ ਜਾਂਦਾ ਉਹ ਨਾ ਉਹ ਨਾ ਗਵਾ ਲਿਓ ਕਿਤੇ, ਉਹ ਬਚਾ ਲਿਓ। ਹੁਣ ਹੁਣ ਆਪਣੇ ਘਰ ਦੱਸ ਦਿਓ ਸਾਰਾ ਕੁਝ, ਇਹ ਨਾ ਹੋਵੇ ਤੁਸੀਂ ਵੀ ਚੁੱਪ ਰਵੋ।
ਚੱਲ ਪੁੱਤ, ਗੱਲ ਕਰਕੇ ਤੇ ਵੇਖਾਂਗੀ। ਅੱਗੇ ਕੀਤਾ ਹੁਣ ਉਹਨਾਂ ਮੇਰੀ ਸੁਣਨੀ ਵੀ ਹੈ ਜਾਂ ਨਹੀਂ ਸੁਣਨੀ।
ਮੇਰਾ ਕੰਮ ਹੀ ਤੁਹਾਨੂੰ ਦੱਸਣਾ, ਬਾਕੀ ਤੁਹਾਡੀ ਮਰਜ਼ੀ ਆ, ਵੇਖ ਲਓ ਤੁਸੀਂ।
ਆ ਲਓ ਚਾਹ। ਹੋ ਗਿਆ ਢਿੱਡ ਹੌਲਾ? ਆਪਣੀ ਨੂੰਹ ਵਾਰੀ ਤੇ ਬੜੇ ਔਖੇ ਹੁੰਦੇ ਸੀ ਵੀ ਉਹਨਾਂ ਘਰੇ ਜਾਂਦੀ ਆ, ਹੁਣ ਤੁਸੀਂ ਕਾਹਦੇ ਲਈ ਇਹਦੇ ਨਾਲ ਮਿੱਠੀਆਂ ਸਲੂਣੀਆਂ ਕਰਨ ਦੇ ਹੋ?
ਵੇਖ ਲਓ ਕਿੱਡੀ ਜ਼ਬਾਨ ਵਾ ਇਹਦੀ। ਦੁੱਖ ਲੱਗਾ ਹੋਣਾ ਵਾ ਨਾ, ਹਾਂ ਵੀ ਦੱਸ ਦੇ ਤਾਂ ਸਾਰਾ ਕੁਝ।
ਹੈ ਕੋਈ ਸ਼ਰਮ ਜਾ ਵੀ ਮੈਂ ਇਹਦੇ ਹੁੰਦੇ ਨਾ ਕਰਾਂ।
ਇਹਨਾਂ ਨੂੰ ਕਿੱਥੋਂ ਸ਼ਰਮ ਆਉਣੀ ਆ? ਭਤੀਜੀ ਕਿਹਦੀ ਆ ਇਹ? ਇਹਨਾਂ ਨੂੰ ਕਿੱਥੇ ਸ਼ਰਮ ਆਉਣੀ ਆ? ਦੇਖ ਲਓ ਮਿਰਚਾਂ ਲੱਗੀਆਂ ਹੁਣ ਵੀ ਹਾਂ ਮੇਰੀ ਮੰਮੀ ਨੂੰ ਦੱਸ ਗਈ ਆ ਸਾਰਾ ਕੁਝ। ਇਹਦੇ ਨਾਲੋਂ ਵੱਧ ਤਾਂ ਉੱਧਰ ਲੱਗੀਆਂ ਹੋਣੀਆਂ ਅਜੇ, ਅਜੇ ਤਾਂ ਜਾ ਕੇ ਲੱਗਣਾ ਵਾ ਪਤਾ।
ਆ ਵੇਖ ਲੈ ਕਰਤੂਤ ਇਹਦੀ, ਕਿੰਨਾ ਮਨਾ ਕੀਤਾ ਹੈਗਾ ਇਹਨੂੰ ਵੀ ਨਹੀਂ ਜਾਣਾ ਨਹੀਂ ਜਾਣਾ, ਜਾ ਕੇ ਰਹੀ ਅਗਲੀ। ਡਰ ਡੁੱਕਰ ਮੁੱਕ ਗਏ ਸਾਰੇ ਉਹਨੂੰ, ਲੱਗੀ ਆ ਨਾ ਸਮਝ? ਸਾਰਾ ਪਵਾੜਾ ਤੇਰਾ ਮਰ ਜੇ ਤੇ ਤੂੰ ਡੱਕੇ ਤੇ ਕਿੱਦਾਂ ਚੱਲ ਜੀ ਉਹ, ਉਹਦੀ ਹਿੰਮਤ ਕਿੱਦਾਂ ਪਵੇ ਘਰੋਂ ਬਾਹਰ ਪੈਰ ਰੱਖਣ ਦੀ? ਹੈ ਹੁਣ ਗੂੰਗਾ ਕੀ ਬਣਿਆ, ਬੋਲ ਹੁਣ।
ਹੁਣ ਮੰਮੀ ਜਦੋਂ ਤੁਸੀਂ ਦੱਸਦੇ ਤੇ ਹੈ ਨਹੀਂ ਉਹਨੂੰ ਕੋਈ ਵੀ ਗੱਲ, ਤੇ ਉਹਨੇ ਜਾ ਕੇ ਦੱਸਣਾ ਹੀ ਆ ਫੇਰ ਅਗਲੇ ਨੇ।
ਕੀ ਦੱਸਾਂ ਇਹਨੂੰ ਮੈਂ ਬੁਲਾ ਨੂੰ? ਹੈ ਜੇ ਹੁਣ ਪਤਾ ਲੱਗ ਹੀ ਗਿਆ ਵਾ, ਮੈਂ ਸਮਝਾਇਆ ਸੀਗਾ ਵੀ ਜੋ ਕੁਛ ਅਸੀਂ ਕਰਨ ਦੇ ਤੁਹਾਡਾ ਸਿਆਪਾ ਕਰਨ ਡਏ ਆ, ਅਸੀਂ ਕੀ ਖਾਣਾ ਵਾ ਤੇ ਅਸੀਂ ਕੀ ਕਰਨਾ ਵਾ ਹੁਣ?
ਨਹੀਂ ਨਾਲੇ ਅਸੀਂ ਕਿਹੜੀਆਂ ਬਾਹਰ ਪੈਲੀਆਂ ਲੈਣ ਦੇ ਜਿਹੜਾ ਤੁਹਾਨੂੰ ਨਹੀਂ ਦੱਸੀਏ ਹੈ?
ਕੀ ਦੱਸਣਾ ਸੀ ਤੁਹਾਨੂੰ? ਹੈ ਤੁਹਾਡੇ ਵਾਸਤੇ ਘਰ ਪਰ ਨਹੀਂ ਆ ਨਾ ਮੈਂ, ਤੇ ਤੁਸੀਂ ਮੇਰੇ ਸਿਰ 'ਚ ਸਵਾਹ ਪਾਉਣ ਦੇ ਆਂਢੀ ਗੁਆਂਢੀ ਜਾ ਜਾ ਕੇ।
ਮੰਮੀ ਉਹ ਚੋਰੀ ਦਾ ਸੋਨਾ ਵਾ, ਅਗਲੇ ਕੱਲ੍ਹ ਨੂੰ ਆਣ ਕੇ ਹੋਰ ਲਿਖਾਉਣਗੇ ਤੇ ਫੇਰ ਕੀ ਕਰਾਂਗੇ?
ਚੋਰੀ ਕਿੱਦਾਂ ਹੋ ਗਈ? ਮੇਰੀ ਭਤੀਜੀ ਦੀ ਚੀਜ਼ ਸੀਗੀ, ਆਪਣੇ ਹੱਥੀਂ ਮੈਨੂੰ ਦੇ ਕੇ ਗਈ, ਇਹ 'ਚ ਚੋਰੀ ਕਿੱਦਾਂ ਹੋ ਗਈ ਵੇ? ਐਵੇਂ ਜ਼ਬਾਨ ਚਲਾਈ ਜਾਣਾ ਆਪਣੀ ਘਰ ਦੀ ਦੇ ਪਿੱਛੇ ਲੱਗਾ ਤੂੰ ਵੀ। ਆ ਦਿਮਾਗ ਨਾਲ ਸੋਚ ਥੋੜਾ ਬਹੁਤਾ, ਜਿਹੜੀ ਤੇਰੀ ਅਕਲ ਮਾਰੀ ਗਈ ਆ। ਇਹਨੂੰ ਬੁਲਾ ਨੂੰ ਆ ਲੈਂਦੇ ਅੱਜ, ਇਹਨੂੰ ਤਾਂ ਮੈਂ ਦੱਸਣੀ ਆ ਨਾ ਪਤਾ, ਜਿਹੜੀ ਇਹ ਘਰੋਂ ਬਾਹਰ ਪੈਰ ਪੁੱਟਣ ਡਈ ਆ। ਨਖੱਤਿਆ ਤੇਰੇ ਸਿਰ ਚੜ ਚੜ ਨੱਚਣਾ ਇਹਨੇ ਕੱਲ ਨੂੰ, ਵੇਖ ਲਈ। ਮੇਰੀ ਗੱਲ ਸੁਣੋ ਜੀ ਤੁਸੀਂ ਵੀ, ਆਪਾਂ ਹੋ ਜਾਈਏ ਅੱਡ, ਇਹਨਾਂ ਨੂੰ ਦਫਾ ਕਰੋ ਪਰੇ।
ਆਹੋ ਫਿਰ ਨਹੀਂ ਆਖੇ ਲੱਗਦਾ, ਫਿਰ ਕੀ ਗੱਲ ਜਾਣਾ ਫਿਰ।
ਹਾਂ ਕਿੰਨਾ ਕੁ ਚਿਰ ਤੁਹਾਨੂੰ ਸਿਰ ਤੇ ਬਿਠਾ ਕੇ ਰੱਖਾਂਗੇ ਆਪਾਂ, ਠੀਕ ਵਾ ਨਾ?
ਉਹਨੂੰ ਕਿੰਨਾ ਸਮਝਾਇਆ ਸੀ ਹੈ, ਉਹ ਨਹੀਂ ਆਖੇ ਲੱਗੀ, ਫਿਰ ਜਾ ਕੇ ਜਾ ਵੜੀ ਉੱਥੇ।
ਬੇਇੱਜ਼ਤੀ ਕਰਾ ਕੇ ਰੱਖਤੀ ਨਾ ਅੱਜ ਇਹਨੇ ਸ਼ਰੀਕਾਂ ਦੇ ਘਰ ਜਾ ਕੇ।
ਫਰਜ਼ ਤੇ ਤੇਰਾ ਬਣਦਾ ਸੀ ਡੱਕਣ ਦਾ ਉਹਨੂੰ।
ਉਹ ਮੈਂ ਤੇ ਉਹਨੂੰ ਡੱਕਿਆ ਸੀ, ਪਰ ਤੁਸੀਂ ਵੀ ਦ- ਦੱਸਿਆ ਨਹੀਂ ਨਾ ਸੱਚ ਉਹਨੂੰ, ਉਹ ਤੇ ਅੰਦਰ ਕੀਤਾ ਸੀ ਬੰਦ।
ਆ ਵੇਖਿਆ ਜੇ ਇਹਨੇ ਇਹੋ ਕੁਝ ਕਰਦਾ ਰਹਿਣਾ ਵਾ, ਅੱਡ ਕਰਕੇ ਪਰੇ ਮਾਰੋ।
ਡਰਦਾ ਰਹਿੰਦਾ ਡਰਦਾ ਰਹਿੰਦਾ ਉਹਦੇ ਤੋਂ।
ਆ ਗਈ ਆ
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਵੀ ਲੈ ਕੇ ਬੈਠੇ ਹੋਣੇ ਉਹਨੂੰ ਵਿਚਾਰੇ ਨੂੰ।
ਤੇ ਬਹਿਣਾ ਨਹੀਂ ਹੈ। ਤੂੰ ਤੇ ਹੁਣ ਆਪਣੇ ਪਰਾਂ ਤੇ ਉੱਡਣ ਡਈ ਆ, ਤੂੰ ਤੇ ਇਹ ਘਰ ਦੀ ਲੱਗਦੀ ਕੁਛ ਨੀ ਗੀ ਹਨਾ, ਤੈਨੂੰ ਤੇ ਇਹ ਘਰ ਨਾਲ ਮਤਲਬ ਹੀ ਨਹੀਂ। ਜਾ ਉੱਥੇ ਚੱਲ ਜਾ, ਉੱਥੋਂ ਖਾ ਜਾ ਕੇ ਲੰਗਰ ਪ੍ਰਸ਼ਾਦੇ, ਇੱਥੇ ਕੀ ਲੈਣ ਆਈ ਆ ਹੁਣ ਤੂੰ?
ਕਿਉਂ ਮੇਰੇ ਆਪਣੇ ਘਰ ਰੋਟੀ ਨਹੀਂ ਹੈਗੀ? ਇੱਥੋਂ ਹੀ ਖਾਊਂਗੀ ਮੈਂ, ਆ ਮੇਰਾ ਹੀ ਘਰ ਵਾ।
ਆਪਣਾ ਘਰ ਕਿਹੜਾ ਤੇਰਾ ਹੈ? ਤੇਰਾ ਘਰ ਵਾ, ਜੱਦੀ ਘਰ ਦੀ ਨਾ ਹੋਵੇ ਤੇ।
ਉਹ ਜੀਵਨ ਇਹਨਾਂ ਆਖੇ ਨੀਗਾ ਲੱਗਣਾ, ਇਹਨਾਂ ਦੋਵਾਂ ਜੀਵਨ ਕਰ ਦੋ ਅੱਡ।
ਕਰ ਦੋ ਕਰ ਦੋ, ਮੈਂ ਤਾਂ ਆਪ ਕਹਿੰਦੀ ਅੱਡ ਕਰੋ, ਨਾਲੇ ਸਾਡੇ ਸਿਰ 'ਚ ਸਵਾਹ ਤਾਂ ਨਾ ਪਊਗੀ, ਲੋਕਾਂ ਨੇ ਆਉਣਾ ਹੁਣ ਇੱਥੇ। ਥੋੜੀ ਬਹੁਤੀ ਸ਼ਰਮ ਕਰੋ, ਜਿਹੜੇ ਕੰਮ ਤੁਸੀਂ ਕਰਦੇ ਫਿਰਦੇ ਆ, ਚੋਰੀਆਂ ਦੇ ਸੋਨੇ ਲਿਆ ਕੇ ਇੱਥੇ ਰੱਖੇ ਹੋਏ ਆ, ਉਹਨਾਂ ਨੇ ਆਣ ਕੇ ਹੁਣ ਫੜਨਾ ਹੀ ਤੁਹਾਨੂੰ, ਵੇਖ ਲਿਓ।
ਨੀ ਸ਼ਰਮ ਕਰ ਤੂੰ, ਮੈਂ ਕੋ ਕਰਾਂ ਸ਼ਰਮ? ਮੇਰੀ ਭਤੀਜੀ ਦੀ ਚੀਜ਼ ਮੈਂ ਅੱਜ ਲਵਾਂ ਮੈਂ ਕੱਲ ਲਵਾਂ, ਤੂੰ ਕੌਣ ਮੈਨੂੰ ਕਹਿਣ ਵਾਲੀ ਹੈ?
ਆਹੋ ਉਹ ਵੀ ਚੋਰ ਉਹਦਾ ਵੀ ਅੱਜ ਪਤਾ ਲੱਗ ਜਾਣਾ ਵਾ ਘਰੇ ਉਹਦੇ, ਉਹਦਾ ਵੀ ਦੇਖਿਓ ਕਿੱਦਾਂ ਜਲੂਸ ਨਿਕਲਦਾ ਤੇ ਨਾਲ ਤੁਹਾਡਾ ਵੀ ਵੇਖ ਲਿਓ।
ਜ਼ੁਬਾਨ ਸੰਭਾਲ ਕੇ ਬੋਲ। ਹੂੰ ਤੂੰ ਜਲੂਸ ਹੀ ਕੱਢਣ ਗਈ ਸੀ ਕਿ ਤੈਨੂੰ ਹੋਰ ਕੰਮ ਕਰ ਕਿਹੜਾ ਵਾ? ਹੈ ਦੱਸ ਕੇ ਆਈ ਆ, ਜਾ ਜਾ ਜੋ ਕਰਨਾ ਕਰ ਲਾ, ਜੋ ਤੇਰੇ ਕੋ ਹੁੰਦਾ ਨਾ ਕਰ ਲਾ।
ਆਹੋ, ਮੈਂ ਤਾਂ ਦੱਸ ਕੇ ਆਈ ਸਾਰਾ ਕੁਝ ਉਹਨਾਂ ਨੂੰ, ਸਾਰਾ ਹੀ ਦੱਸ ਕੇ ਆਈ ਆ।
ਨਾਲੇ ਪੁੱਤ ਘਰ ਦੀਆਂ ਗੱਲਾਂ ਢੱਕੀ ਦੀ ਹੁੰਦੀਆਂ ਕਿ ਨੰਗੀਆਂ ਕਰੀ ਦੀ ਹੁੰਦੀਆਂ ਵਾ?
ਡੈਡੀ ਜੀ, ਮੇਰੀ ਗੱਲ ਸੁਣੋ, ਤੁਸੀਂ ਤਾਂ ਨਾ ਰਲੋ ਉਹਨਾਂ ਦੇ ਨਾਲ, ਗਲਤ ਕੰਮ ਕਰਨ ਡੇ, ਤੁਸੀਂ ਰੋਕਣਾ ਵਾ ਕਿ ਤੁਸੀਂ ਉਹਨਾਂ ਨੂੰ ਹੱਲਾਸ਼ੇਰੀ
ਆ ਵੇਖ ਲਾ।
ਓਏ ਉਹ ਵੀ ਕੁੜੀ ਤੁਹਾਡੇ ਹੱਥ ਤੇ ਡਈ ਆ ਕਰਨ ਕ।
ਦੇਣੀ ਆ? ਆਹੋ, ਸਾਡੇ ਕਰਕੇ ਦੇਣ ਡਈ, ਹੁਣ ਸਾਨੂੰ ਲੱਗ ਗਿਆ ਵਾ ਪਤਾ ਤੇ ਕਹਿਣ ਡੇ ਵੀ ਸਾਡੇ ਕਰਕੇ ਕਰਨ ਡੇ।
ਨਾ ਇਹਨਾਂ ਨੂੰ ਕੀ ਪਤਾ ਹੈ।
ਉੱਠੋ ਤੁਸੀਂ ਵੀ, ਅਸੀਂ ਅਸੀਂ ਨੀ ਇਹਨਾਂ ਦੀਆਂ ਗੱਲਾਂ ਸੁਣਨੀਆਂ ਹੈਗੀਆਂ।
ਉੱਠਣਾ ਉੱਠਣਾ ਕਿੱਥੇ ਬਹਿ ਵੇ
ਨਾਲੇ ਮੰਮੀ ਉਹ ਇੱਥੇ ਰੋਣ ਡਈ ਸੀ ਆਣ ਕੇ, ਉਹ ਸੋਨਾ ਨਹੀਂ
ਆਹੋ,
ਰੋਣ ਡਈ।
ਸੀ ਮੰਗਣ ਡਈ ਤੁਹਾਡੇ ਕੋਲ?
ਤੂੰ ਚੁੱਪ ਕਰ, ਤੂੰ ਵੇਖੀ ਰੋਂਦੀ, ਇਹਦੇ ਪਿੱਛੇ ਲਾ ਕੇ ਗੱਲਾਂ ਕਰੀ ਜਾਣਾ ਦਵਾ ਦਵ ਤੂੰ।
ਉਹ ਤੇ ਹੋਰ ਹੀ ਕੋਈ ਗੱਲ ਹੋਈ ਸੀ।
ਉਹਨੇ ਨੀ ਵੇਖੀ, ਮੈਂ ਤਾਂ ਵੇਖੀ ਆ ਨਾ।
ਹਾਂ ਤੂੰ ਵੇਖੀ ਆ, ਤੂੰ ਤੇ ਗੱਲਾਂ ਬਣਾਉਣੀ ਆ, ਤੇਰਾ ਤੇ ਕੰਮ ਹੀ ਇਹੋ ਆ ਹੈ।
ਆਹੋ,
ਗੱਲਾਂ ਨੀ ਮੈਂ ਬਣਾਉਣੀ, ਆ ਜਾਣਾ ਉਹਨਾਂ ਨੇ ਹੁਣ, ਵੇਖ ਲਿਓ, ਲੱਗ ਜਾਣਾ ਮੈਂ ਪਤਾ ਰੋਂਦੀ ਸੀ ਕਿ ਕੀ ਕਰਦੀ।
ਜਾ ਜਾ ਗਵਾਂਢੀਆਂ ਦੇ ਘਰ ਤੂੰ ਗੱਲਾਂ ਕਰਦੀ ਫਿਰਨੀ ਆ, ਲੱਗ ਜਾਣਾ ਵਾ ਪਤਾ।
ਚਲੋ ਚੱਲੀਏ, ਹੋ
ਇੱਥੇ ਬਹਿ,
ਉਹ ਕਿੰਨੇ
ਜਾਣਾ ਵਾ ਅੱਡ ਅਸੀਂ।
ਆਪਾਂ ਕਰਨਾ ਤੈਨੂੰ ਅੱਡ ਹੁਣ, ਲੱਗੀ ਆ ਨਾ ਸਮਝ? ਦਫਾ ਹੋਵੋ ਸਾਡੇ ਵੱਲੋਂ, ਜਿੱਥੇ ਮਰਜ਼ੀ ਇੱਥੇ ਮਰਜ਼ੀ ਮਰੋ।
ਅਸੀਂ ਤਾਂ ਆਪ ਇਹੀ ਚਾਹੁੰਦੇ ਆ ਵੀ ਅੱਡ ਹੋ ਜਾਈਏ, ਸਾਡੇ ਕੋਲ ਤਾਂ ਗੁਜ਼ਾਰਾ ਹੋ ਜਾਣਾ ਦਸ ਹਜ਼ਾਰ ਨਾ, ਤਾਂ ਤੁਸੀਂ ਕਿੱਥੋਂ ਕਰਨਾ ਚੋਰੀਆਂ ਨਾ।
ਹਾਂ
ਚਲੋ
ਕਰ ਲਾਂਗੇ ਕਰ ਲਾਂਗੇ, ਜਾ ਜਾ ਲੈ ਜਾ ਲੈ ਜਾ ਇਹਨੂੰ ਲੈ ਜਾ ਅੰਦਰ। ਵੇਖਾਂ ਕਿੱਦਾਂ ਗੁਲਾਮ ਬਣਿਆ ਉਹਦਾ, ਨਾ ਸ਼ਰਮ ਨਾ ਹਜਾ। ਆ ਵੇਖੀ ਆ ਕਰਤੂਤ ਇਹਨਾਂ ਦੀ।
ਹੱਦ ਹੋਈ ਆ। ਮੈਂ ਕਹਿੰਦਾ ਇੱਕ ਵਾਰ ਨਹੀਂ ਉਹਨੂੰ ਕਿਤੇ ਕਿਹਾ ਉਹਨੇ।
ਇਹਨਾਂ ਨੇ ਨਾ ਸਿਰ 'ਚ ਸਵਾਹ ਜਿਹੜੀ ਪਾਉਣੀ ਆ ਉਹ ਦਿੱਤੀ ਆ ਪਵਾ। ਮੈਨੂੰ ਤਾਂ ਲੱਗਦਾ ਹੁਣ ਉਹ ਆਏ ਖੜੇ ਆ ਇੱਥੇ, ਤੇ ਕੀ ਜਵਾਬ ਦੇਣਾ ਜੀ ਹੁਣ ਉਹਨਾਂ ਨੂੰ?
ਉਹ ਕਸੂਰ ਤੇ ਸਾਰਾ ਤੇਰੇ ਮੁੰਡੇ ਦਾ ਵਾ, ਆ ਮੂਜੂਜੇ ਦਾ।
ਮੈਂ ਕੀ ਕਰਾਂ, ਕਸੂਰ ਤੇ ਇਹਦਾ ਹੀ ਆ, ਖੱਤੇ ਦਾ ਹੁਣ ਮਗਰ 'ਚ ਲੱਗ ਗਿਆ ਉਹਦੇ।
ਹੁਣ ਕੀ ਕਰਨਾ ਈ ਉਹ ਜੇ ਬੰਦੇ ਚਾਰ ਲੈ ਇਕੱਠੇ ਕਰਕੇ ਉਹ ਆ ਗਏ ਤੇ?
ਕਰਨਾ ਕੀ ਆ, ਸੋਚੋ ਹੁਣ ਕੁਹ ਕੇ। ਹੁਣ ਮੈਂ ਇਕੱਲੀ ਜਵਾਬ ਦੇਵਾਂ? ਸਾਰੇ ਸਾਰੇ ਕੰਮ ਮੈਂ ਹੀ ਕਰਾਂ?
ਮੇਰੀ ਸੁਣ ਲੈ ਗੱਲ, ਜਦੋਂ ਮੁੱਕਰ ਹੀ ਗਏ ਨਾ ਮੁੜ ਕੇ ਪੈਰਾਂ ਤੇ ਨਹੀਂ ਆਈਦਾ ਹੁੰਦਾ। ਆਖੀ ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ ਬਸ।
ਮੈਂ ਤਾਂ ਮੁੱਕਰ ਜਾਣਾ ਜੇ ਸਾਫ਼।
ਆਹੋ ਆਹ ਨਹੀਂ ਠੀਕ ਵਾ ਗਾ।
ਆਹੋ ਠੀਕ ਵਾ ਕੇ ਆਉਂਦੇ ਰਹਿਣ ਜਿੰਨੇ ਆਉਣਾ, ਮੈਨੂੰ ਡੱਕ ਨਹੀਂ ਪਿਆ ਵਾ।
ਹੁਣ ਨਾ ਪੈਰਾਂ ਤੇ ਪਾਣੀ ਨਾ ਪੈਣ ਦੇ।
ਉਹ ਨਹੀਂ ਪੈਣ ਦਿੰਦੀ।
ਆਹੋ।
ਹਾਂ।
ਚੰਗਾ ਇਹਨਾਂ ਨੇ ਡਰਾਮਾ ਫੜਿਆ ਵਾ।
ਵੇਖ ਲਓ, ਮੈਂ ਹੁਣ ਉਹਨਾਂ ਦੇ ਘਰ ਦੱਸ ਕੇ ਆਈ ਨਾ ਤੇ ਕਿੱਡਾ ਇਹਨੂੰ ਦੁੱਖ ਲੱਗਾ, ਤੇ ਜਦੋਂ ਉਹ ਚੌਵੀ ਘੰਟੇ ਆਣ ਕੇ ਇੱਥੇ ਬੈਠੀ ਰਹਿੰਦੀ ਹੈ ਉਦੋਂ ਨਹੀਂ ਇਹਨੂੰ ਪਤਾ ਲੱਗਦਾ ਹੈਗਾ। ਤੇ ਨਾਲੇ ਮੇਰੀ ਗੱਲ ਸੁਣੋ, ਹੁਣ ਅਗਲਿਆਂ ਨੇ ਆ ਜਾਣਾ ਵਾ, ਦੱਸ ਆਈ ਮੈਂ ਸਾਰਾ ਕੁਝ, ਆਏ ਖੜੇ ਹੋ ਵੀ।
ਆਹ ਤੇ ਜੇ ਕੋਈ ਆਣ ਕੇ ਗੱਲ ਕਰੂਗਾ ਅਸੀਂ ਤਾਂ ਕਹਿ ਦਾਂਗੇ ਕਿ ਭਰਾ ਸਾਡੇ ਕੋਲ ਹਰਾਮ ਦਾ ਪੈਸਾ ਨਹੀਂ ਖਾਧਾ ਜਾਂਦਾ, ਸਾਨੂੰ ਕਹਿਣ ਡੇ ਕਿ ਅੱਡ ਕਰਨਾ ਤੁਹਾਨੂੰ।
ਉਹੀ ਤਾਂ ਗੱਲ ਵਾ, ਵੇਖ ਲਓ ਕਿੱਡੀ ਚਲਾਕ ਆ। ਜਦੋਂ ਤੂੰ ਸੋਨਾ ਲਿਆ ਉਹਦੇ ਕੋਲੋਂ, ਉਹਦੇ ਉਹਨੂੰ ਵੇਚ ਕੇ ਪੈਸੇ ਲਏ, ਉਦੋਂ ਤਾਂ ਤੂੰ ਸਾਨੂੰ ਦੱਸਿਆ ਨਹੀਂ ਵੀ ਤੁਹਾਡੇ ਕਰਕੇ ਕਰਨ ਡਈ ਆ, ਤੇ ਹੁਣ ਤੂੰ ਸਾਨੂੰ ਕਹਿਣ ਡਈ ਜੇ ਫੜੀ ਗਈ ਆ, ਤੇ ਹੁਣ ਕਹਿਣ ਡਈ ਆ ਵੀ ਤੁਹਾਡੇ ਕਰਕੇ ਕਰਨ ਡੇ ਸਾਰਾ ਕੁਝ ਜੋ ਕਰਨ ਡੇ। ਸਾਨੂੰ ਨਹੀਂ ਇਦਾਂ ਦੀਆਂ ਹਰਾਮ ਦੀਆਂ ਕਮਾਈਆਂ ਚਾਹੀਦੀਆਂ, ਮਗਰੋਂ ਸਾਡੇ ਵਿੱਚ ਨਿਕਲਣਾ ਸਾਰਾ ਕੁਝ।
ਸਾਡੇ ਹੁਡੇ ਕਰਕੇ ਨਹੀਂ ਉਹ ਕਰਨ ਡਈ ਕੁਛ ਵੀ, ਸਮਝ ਆਈ ਮੇਰੀ ਗੱਲ? ਉਹ ਮੰਨ ਡਈ ਹੈ ਚਲਾਕੀਆਂ। ਮੈਂ ਤੈਨੂੰ ਸਿੱਧੀ ਗੱਲ ਦੱਸ ਦਿੰਦਾ, ਜੇ ਸਾਡੇ ਕਰਕੇ ਕਰਨ ਡਈ ਹੁੰਦੀ ਤੇ ਕੋਈ ਨਾ ਕੋਈ ਚੀਜ਼ ਲੈ ਆਉਂਦੀ ਆ ਘਰ। ਲਿਆਂਦਾ ਤੇ ਕੁਛ ਵੀ ਨਹੀਂ, ਵੀਹ ਹਜ਼ਾਰ ਰੁਪਈਆ ਤੇ ਜਾ ਕੇ ਮਾਮੇ ਨੂੰ ਫੜਾ ਆਈ ਆ।
ਉਹਨੇ ਮੰਨਣਾ ਵਾ? ਨਾਲੇ ਸਾਨੂੰ ਨਹੀਂ ਚਾਹੀਦੀਆਂ ਇਦਾਂ ਦੀਆਂ ਕਮਾਈਆਂ, ਇਸੇ ਕਰਕੇ ਤਾਂ ਮੈਂ ਦੱਸ ਕੇ ਆਈ, ਮੈਂ ਕਿਹਾ ਇਹਨਾਂ ਨੂੰ ਲੱਗੇ ਪਤਾ ਜਰਾ।
ਜੇ ਕੋਈ ਆ ਮੈਂ ਤਾਂ ਨਹੀਂ ਬੂਹਾ ਖੋਲਣਾ, ਨਾ ਮੇਰੇ ਕੋਈ ਮੱਥੇ ਲਵਾਈ, ਮੈਨੂੰ ਨਹੀਂ ਲੱਗਾ ਜਾਂਦਾ ਕਿਸੇ ਪਾਸੇ।
ਸਾਨੂੰ ਨਹੀਂ ਲੋੜ ਹੈਗੀ, ਆਪੇ ਭੁਗਤਣ ਹੁਣ ਜੋ ਕੀਤਾ ਵਾ।
ਮੈਂ ਆਪ ਦਸ ਹਜ਼ਾਰ ਦੀ ਨੌਕਰੀ ਕਰਨ ਡਿਆ, ਮੈਂ ਧੱਕੇ ਖਾਵਾਂ ਹੋਰ ਮੈਂ ਕਿੰਨਾ ਕੁ ਮਰ ਜਾ?
ਆਹੋ,
ਮੈਂ ਲੋਕਾਂ ਨੂੰ ਪੈਸੇ ਕਿੱਥੋਂ ਦੇਣੇ ਲੱਖਾਂ ਰੁਪਈਏ?
ਚਲੋ ਕੋਈ ਨਹੀਂ, ਛੱਡੋ, ਲੱਗ ਜਾਣਾ ਪਤਾ, ਆਉਣ ਵਾਲੇ ਹੀ ਹੋਣੇ ਉਹ।
ਜਾ ਚਾਹ ਬਣਾ ਘੁੱਟ ਕੇ।